मान्युक डीजीपी साहब पंजाब ਤੇ માનਯੋਗ ਡੀਆਈਜੀ ਸਾਹਿਬ ਰੋਪੜ ਰੇਂਜ ਦੀ ਦिशानिर्देशक ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਇੱਕ ਬਹੁਤ ਹੀ ਵਧੀਆ ਡਰਗ ਕਾਰਟਲ ਜਿਹੜਾ ਚੱਲ ਰਿਹਾ ਸੀਗਾ ਇੰਟਰਸਟੇਟ ਡਰਗ ਕਾਰਟਲ ਉਹਨੂੰ ਬਸਟ ਕੀਤਾ ਗਿਆ ਇਸ ਡਰਗ ਕਾਰਟਲ ਬਾਰੇ ਮੈਂ ਹੁਣ ਤੁਹਾਨੂੰ ਜਾਣਕਾਰੀ ਦਵਾਂਗੀ ਜੋ ਸਾਡੀ ਪੂਰੀ ਤਫ਼ਤੀਸ਼ ਹੈ ਇਸ ਨੂੰ ਲੀਡ ਸਾਡੇ ਐਸਪੀ ਡੀ ਸਾਹਿਬ ਕਰ ਰਹੇ ਸੀਗੇ ਇਸ ਦੇ ਨਾਲ ਸਾਡੇ ਡੀਐਸਪੀ ਡੀਐਸਪੀ ਹੈੱਡਕੁਆਰਟਰ ਤੇ ਡੀਐਸਪੀ ਨਾਰਕੋਟਿਕਸ ਅਤੇ ਇਨਚਾਰਜ ਸੀਆਈਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਪਰਚਾ ਕੀਤਾ ਸੀਗਾ ਜਿਦੇ ਵਿੱਚ ਪਰਵਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ ਉਹ ਅਰੈਸਟ ਹੋਇਆ ਸੀ ਇਹਦੇ ਕੋਲ 15 ਨਾਰਕੋਟਿਕ ਇੰਜੈਕਸ਼ਨ ਸੀਗੇ ਤੇ ਇਹ ਰਹਿਣ ਵਾਲਾ ਖਰੜ ਮੁਹਾਲੀ ਦਾ ਸੀਗਾ ਤੇ ਸਾਡੀ ਇੰਟੈਲੀਜੈਂਸ ਦੇ ਮੁਤਾਬਕ ਇਹ ਕਾਫੀ ਦੇਰ ਤੋਂ ਇਸ ਇਲਾਕੇ ਦੇ ਵਿੱਚ ਫਾਰਮਾਸਿਊਟੀਕਲ ਓਪੀਓਇਡ ਦਾ ਕੰਮ ਕਰ ਰਿਹਾ ਸੀਗਾ ਜਦੋਂ ਇਸ ਨੂੰ ਅਰੈਸਟ ਕੀਤਾ ਗਿਆ ਬਡਾਲੀਆਲਾ ਸਿੰਘ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 8 ਦਰਜ ਕੀਤੀ ਗਈ 27125 ਨੂੰ ਤੇ ਉਸ ਦੇ ਨਾਲ ਹੀ 22 ਸੀ 685 ਐਨ ਡੀ ਪੀ ਐਸ ਐਕਟ ਦਾ ਇਹਦੇ ਤੇ ਪਰਚਾ ਦਰਜ ਕੀਤਾ ਗਿਆ ਜਿੰਨਾ ਕਿ ਅਸੀਂ ਹਮੇਸ਼ਾ ਗੱਲ ਕਰਦੇ ਆਂ ਮੀਡੀਆ 'ਚ ਵੀ ਗੱਲ ਹੁੰਦੀ ਹੈ ਪਬਲਿਕ 'ਚ ਵੀ ਗੱਲ ਹੁੰਦੀ ਹੈ ਕਿ ਅਸੀਂ ਜਿਹੜਾ ਬਿਗ ਫਿਸ਼ ਹੈ ਉਹਦੇ ਪਿੱਛੇ ਜਾਣਾ ਹੈ ਤਾਂ ਜਿਹੜਾ ਬਿਗ ਫਿਸ਼ ਹੁੰਦਾ ਉਹ ਹਮੇਸ਼ਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਹੀ ਸਰਫੇਸ ਕਰਦਾ ਹੈ ਇਸ ਦੀ ਪੁੱਛਗਿੱਛ ਦੇ ਵਿੱਚ ਅਸੀਂ ਇਹ ਪਤਾ ਕੀਤਾ ਕਿ ਜੀ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਹੈ 29 ਤਰੀਕ ਨੂੰ ਸਾਡੀ ਟੀਮ ਹੈ ਜਿਹੜੀ ਇਹਦੀ ਪੁੱਛਗਿੱਛ ਮੁਤਾਬਕ ਜਿਹੜਾ ਡਿਸਕਲੋਜ਼ਰ ਸਟੇਟਮੈਂਟ ਮੁਤਾਬਕ ਮੰਨ ਲੋ ਕੋਰਟ ਤੋਂ ਰਿਮਾਂਡ ਲੈ ਕੇ ਸਾਡੀ ਟੀਮ ਯਮਨਾ ਨਗਰ ਪੋਚੀ ਯਮਨਾ ਨਗਰ ਦੇ ਵਿੱਚ ਸਾਡੀ ਡਿਸਕਲੋਜ਼ਰ ਜਿਹੜੀ ਸਾਡੇ ਕੋਲ ਸੀ ਉਸ ਦੇ ਮੁਤਾਬਕ ਪਹਿਲਵਾਨ ਸਪਲੀਮੈਂਟਸ ਸਟੋਰ ਸੀ ਜਿੱਥੋਂ ਇਸ ਡਰੱਗ ਇੱਥੇ ਡਰੱਗ ਦਾ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ ਸੀ ਇਹ ਪਹਿਲਾਂ ਸਪਲੀਮੈਂਟ ਸਟੋਰ ਦਾ ਮਾਲਕ ਸਾਹਿਲ ਨਾਮ ਦਾ ਇੱਕ ਮੁੰਡਾ ਸੀ ਸਾਹਿਲ ਦੇ ਕੋਲ ਕਿਸੇ ਤਰੀਕੇ ਦਾ ਕੇਮਿਸਟ ਦਾ ਕੋਈ ਲਾਇਸੈਂਸ ਨਹੀਂ ਸੀ ਪਰ ਇੱਕ ਪ੍ਰੋਟੀਨ ਦਾ ਸਟੋਰ ਬਣਾ ਕੇ ਉਹਦੇ ਵਿੱਚੋਂ ਇਹ ਜਿਹੜਾ ਹੈਗਾ ਡਰੱਗ ਦਾ ਕੰਮ ਕਰ ਰਿਹਾ ਸੀ ਉਸ ਤੋਂ ਬਾਅਦ ਕਿਉਂਕਿ ਇਹਦਾ ਅਸੀਂ ਇੱਕ ਕਾਫੀ ਵੱਡੀ ਮਾਤਰਾ ਕਮਰਸ਼ੀਅਲ ਮਾਤਰਾ ਦੇ ਵਿੱਚ ਅਸੀਂ ਇੱਥੋਂ ਐਨਡੀਐਸ ਐਕਟ ਤਹਿਤ ਜਿਹੜਾ ਇਲੀਸਿਟ ਡਰੱਗਸ ਨੇ ਇੰਜੈਕਸ਼ਨਸ ਟੈਬਲੇਟਸ ਵਾਈਲਸ ਇੱਥੋਂ ਰਿਕਵਰ ਕੀਤੇ ਤੇ ਮੈਂ ਦੱਸਣਾ ਚਾਹੂੰਗੀ ਕਿ ਇਸ ਸਟੇਜ ਤੇ ਅਸੀਂ ਇਹ ਜਿਹੜਾ ਸਟੈਪ 2 ਹੈ ਇਸ ਸਟੈਪ ਤੇ ਅਸੀਂ ਪੂਰੀ ਉਹਦੀ ਸ਼ਾਪ ਜਿਹੜੀ ਸੀਗੀ ਦੁਕਾਨ ਸੀ ਉਹ ਬਸਟ ਕੀਤੀ ਇਸ ਨੂੰ ਅਰੈਸਟ ਕੀਤਾ ਗਿਆ ਸਾਹਿਲ ਦੀ ਰਿਮਾਂਡ ਦੇ ਵਿੱਚ ਤੇ ਉਹਦੀ ਪੁੱਛਗਿੱਛ ਦੇ ਵਿੱਚ ਅਸੀਂ ਵੇਅਰਹਾਊਸ ਤੱਕ ਪਹੁੰਚੇ ਵੇਅਰਹਾਊਸ ਤੇ 30 ਤਰੀਕ ਨੂੰ ਸਾਡੀ ਟੀਮ ਪਹੁੰਚੀ ਤੇ ਇਹਦੇ ਵਿੱਚ ਵੀ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਹੈ ਜਿਹੜੇ ਇੱਕ ਗੈਸਟਡ ਆਫਿਸਰ ਦੀ ਹਾਜ਼ਰੀ ਦੇ ਵਿੱਚ ਉਹ ਤੋਂ ਰਿਕਵਰ ਕੀਤੀ ਗਈ ਇੱਥੇ ਮੈਂ ਦੱਸਣਾ ਚਾਹੂੰਗੀ ਕਿ ਸਾਡੇ ਟੀਮ ਵੱਲੋਂ ਇੱਕ ਵੇਅਰਹਾਊਸ ਜੋ ਕਿ ਸਹਾਰਨਪੁਰ ਵਿੱਚ ਸੀਗਾ ਉਹ ਤੋਂ ਰਿਕਵਰੀ ਕੀਤੀ ਗਈ ਇਹਦੇ ਵਿੱਚ ਡਰਗ ਇੰਜੈਕਸ਼ਨ ਵਾਇਲ ਤੇ ਟੈਬਲੇਟਸ ਜਿਹੜੇ ਸੀ ਉਹ ਸੀਜ਼ ਕੀਤਾ ਗਿਆ ਆਮ ਨੈਕਸਟ ਕਿਉਂਕਿ ਵੇਅਰਹਾਊਸ ਤੋਂ ਨੈਕਸਟ ਵਾਲੀ ਸਟੇਜ ਜਿਹੜੀ ਹੁੰਦੀ ਹੈ ਵੇਅਰਹਾਊਸ ਦੀ ਬਹੁਤ ਵੱਡੀ ਰਿਕਵਰੀ ਹੁੰਦੀ ਹੈ ਜਿੱਦਾਂ ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਜਿਹੜੀ ਮੈਨੂਫੈਕਚਰਿੰਗ ਯੂਨਿਟ ਸੀਗੀ ਉਥੇ ਤੱਕ ਸਾਡੀ ਟੀਮ ਪਹੁੰਚੀ ਤੇ ਉਹ ਸਾਨੂੰ ਮਿਲੀ ਮੇਰੇ ਡਿਊਟੀ ਦੇ ਵਿੱਚ ਉਥੇ ਅਬਦੁੱਲ ਦੇ ਜਿਹੜੇ ਦੋ 파ਟਨਰ ਸੀ ਅ ਅਬਦੁੱਲ ਦਾ ਡਿਸਕਲੋਜ਼ਰ ਸਾਡੇ ਕੋਲ ਜਿਹੜੀ ਸਾਰਨਪੁਰ ਚ ਸਾਡੀ ਟੀਮ ਸੀਗੀ ਜਿਨ੍ਹਾਂ ਨੇ ਪੰਕਜ ਨੂੰ ਅਰੈਸਟ ਕੀਤਾ ਸੀ ਉਹਦੀ ਡਿਸਕਲੋਜ਼ਰ ਦੇ ਵਿੱਚ ਅਬਦੁੱਲ ਆਇਆ ਸੀ ਉਥੇ ਸਾਡੀ ਟੀਮਸ ਵੱਲੋਂ ਅਬਦੁੱਲ ਦੇ ਉਹਦੇ ਦੋ 파ਟਨਰ ਸ਼ਾਹਿਦ ਅਤੇ ওয়ਸੀম ਨੂੰ ਅਰੈਸਟ ਕੀਤਾ ਗਿਆ। ਉਥੇ ਇੱਕ ਇਲੀਸਿਟ ਮੈਨੂਫੈਕਚਰਿੰਗ ਯੂਨਿਟ ਚੱਲ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਇਸ ਪੂਰੇ ਆਪਰੇਸ਼ਨ ਦੇ ਵਿੱਚ ਫਟਗੜ ਸਾਹਿਬ ਪੁਲਿਸ ਵੱਲੋਂ 256846 ਡਰਗ ਟੈਬਲੇਟਸ ਤੇ ਕੈਪਸੂਲ ਇੱਕ ਬਹੁਤ ਹੀ ਵੱਡੀ ਰਿਕਵਰੀ ਵਨ ਆਫ ਦ ਬਿਗੇਸਟ ਰਿਕਵਰੀਜ਼ ਆਫ ਇੰਜੈਕਸ਼ਨਸ 21000 360 ड्रग इंजेक्शन ਉਥੋਂ ਰਿਕਵਰ ਕੀਤੇ ਗਏ ਤੇ ਜਿਹੜੇ ਵਾਇਲ ਹੁੰਦੇ ਨੇ ਫਾਰਮਾਸਿਟੀਕਲ ਓਪੀਓਇਡ ਦੇ ਉਹ 738 ਵਾਇਲ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਰਿਕਵਰ ਕੀਤੇ ਗਏ। ਕੁੱਲ ਮਿਲਾ ਕੇ ਇਸ ਆਪਰੇਸ਼ਨ ਦੇ ਵਿੱਚ 6 ਬੰਦੇ ਅਰੈਸਟ ਹੋਏ ਨੇ। ਉਹਨਾਂ ਵਿੱਚੋਂ ਪ੍ਰਵਿੰਦਰ ਸਿੰਘ ਹੈ ਜਿਹੜਾ ਉਹ ਰਹਿਣ ਵਾਲਾ ਪੁਲਿਸ ਸਟੇਸ਼ਨ ਖਰੜ ਮੁਹਾਲੀ ਦਾ ਹੈ। ਸਾਹਿਲ ਜੋ ਹੈ ਉਹ ਯਮੁਨਾ ਨਗਰ ਦਾ ਹੈ। ਪੰਕਜ ਜੋ ਹੈ ਉਹ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਹੈ ਸ਼ੁਭਮ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਹੈ ਅਤੇ ਸ਼ਾਹਿਦ ਅਤੇ ਵਸੀਮ ਮੇਰਠ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਤਿੰਨ ਗੱਡੀਆਂ ਰਿਕਵਰ ਹੋਈਆਂ ਨੇ ਜਿਨ੍ਹਾਂ ਚੋਂ ਇੱਕ ਬਜਾਜ ਮੋਟਰਸਾਈਕਲ ਹੈ ਪੰਜਾਬ ਰਜਿਸਟ੍ਰੇਸ਼ਨ ਨੰਬਰ ਦਾ ਇੱਕ ਸੁਜ਼ੂਕੀ ਸਕੂਟਰ ਹੈ ਸੁਜ਼ੂਕੀ ਐਕਸੈਸ ਸਕੂਟਰ ਇਹ ਹਰਿਆਣੇ ਰਜਿਸਟ੍ਰੇਸ਼ਨ ਨੰਬਰ ਦਾ ਹੈਗਾ ਤੇ ਬਲੀਨੋ ਕਾਰ ਜੋ ਕਿ ਉੱਤਰ ਪ੍ਰਦੇਸ਼ ਰਜਿਸਟ੍ਰੇਸ਼ਨ ਦੀ ਹੈ। ਅ ਇਹਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਹੈ ਕਿ ਅ ਇਸ ਪੂਰੇ ਆਪਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪਰਵਿੰਦਰ ਸਿੰਘ ਹੈ ਉਹ ਸਾਡੇ ਕੋਲ ਇੱਕ ਪਹਿਲਾਂ ਵੀ ਕੇਸਚ ਵੌਂਟਡ ਸੀ। ਉਹ ਪਹਿਲਾਂ ਵੀ ਸਾਡੇ ਕੋਲ ਇੱਕ ਕੇਸਚ ਵੌਂਟਡ ਸੀਗਾ। ਅ ਸਾਹਿਲ ਅਤੇ ਵਸੀਮ ਦੇ ਉੱਤੇ ਵੀ ਅ ਪਹਿਲਾ ਐਨਡੀਪੀਐਸ ਐਕਟ ਦੇ ਪਰਚੇ ਉੱਤਪ੍ਰਦੇਸ਼ ਦੇ ਵਿੱਚ ਦਰਜ ਨੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਖਾਸ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਫਤਿਹਗੜ੍ਹ ਸਾਹ ਪੁਲਿਸ ਐ ਜੋ ਸਾਡਾ ਇੱਕ ਪੈਡਲਰ ਹੈ ਯੂਨੋ ਅਸੀਂ ਕਹਿੰਦੇ ਆ ਇੱਕ ਕੰਜ਼ਿਊਮਰ ਟੂ ਤੇ ਵਾਲੀ ਸਟੇਜ ਹੁੰਦੀ ਹੈ ਪੈਡਲਰ ਜਿਹੜਾ ਕਿ ਵੇਚਣ ਦਾ ਕੰਮ ਕਰਦਾ ਉਹ ਤੋਂ ਲੈ ਕੇ ਇੱਕ ਪੂਰੀ ਮੈਨੂਫੈਕਚਰਿੰਗ ਯੂਨਿਟ ਤੱਕ ਇਸ ਪੂਰੇ ਆਪਰੇਸ਼ਨ ਨੂੰ ਚਲਾਇਆ ਗਿਆ ਤੇ ਐਸਪੀ ਡੀ ਤੇ ਉਹਨਾਂ ਦੀ ਟੀਮ ਨੇ ਰਿਕਵਰੀ ਕਰਕੇ ਪੂਰੀ ਇਨਵੈਸਟੀਗੇਸ਼ਨ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਆਏ ਨੇ ਠੀਕ ਹੈ ਤੰਗੀ ਹੋ ਗਿਆ ਸਰ ਤੰਗੀ ਹਾਂ 10 ਦਿਨ 10 ਡੇ ਲੰਗ ਆਪਰੇਸ਼ਨ 10 ਡੇ ਅਜੇ ਹੋਰ ਪੁੱਛਗੀਆਂ ਚੱਲ ਰਹੀ ਹੈ ਜੀ ਜੀ ਬਿਲਕੁਲ ਪੁੱਛਗੀਆਂ ਚੱਲ ਰਹੀ ਹੈ ਜੀ ਤੇ ਅਮ ਇਹਦੇ ਵਿੱਚ ਜੋ ਵੀ ਸਾਡੇ ਕੋਲ ਅਸੀਂ ਇਹਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕਰਾਂਗੇ ਤੇ ਜੋ ਵੀ ਸਾਡੇ ਕੋਲ ਇਹ ਇਸ ਕੇਸ ਦੇ ਵਿੱਚ ਹੋਰ ਡਿਸਕਲੋਜਰਸ ਹੋਣਗੇ ਉਹਨਾਂ ਨੂੰ ਅਸੀਂ ਕਾਨੂੰਨ ਦੇ ਐਮਬੈਟ ਜ਼ਰੂਰ ਲੈ ਕੇ ਆਵਾਂਗੇ ਜਿਹੜਾ ਯੂਪੀ ਤੁਸੀਂ ਦੱਸਿਆ ਕੋਈ ਨਾਮਵਰ ਵਿਅਕਤੀ ਦਾ ਵੀ ਨਾਮ ਮਿਕਾਇਆ ਕੋਈ ਯੂਪੀ ਚ ਜਿਹੜੇ ਤੁਸੀਂ ਦਿੱਤੇ ਉਹਨਾਂ ਨੂੰ ਅਰੈਸਟ ਕੀਤਾ ਜਾਂ ਜਿੱਥੇ ਇਹਨਾਂ ਦਾ ਚੱਲ ਰਿਹਾ ਸੀ ਕੈਕ ਚੱਲ ਰਿਹਾ ਸੀ ਦੇਖੋ ਜੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਕਿਉਂਕਿ ਐਨਡੀਵੀਐਸ ਡਿਸਕਲੋਜਰ ਮਤਲਬ ਰਿਕਵਰੀ ਬੇਸਡ ਐਕਟ ਹੁੰਦਾ ਹੈ ਤਾਂ ਉਹ ਬਾਕੀ ਸਾਰੀਆਂ ਚੀਜ਼ਾਂ ਤਫਤੀਸ਼ ਦਾ ਇੱਕ ਹਿੱਸਾ ਨੇ ਤੇ ਜੋ ਅਸੀਂ ਅਰੈਸਟ ਕੀਤੇ ਨੇ ਤੇ ਜੋ ਰਿਕਵਰੀ ਕੀਤੀ ਉਹ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਆ। ਠੀਕ। ਅਬ ਨੈਕਸਟ ਟਾਰਗੇਟ ਕੀ ਹੈ ਭਾਈ। ਇਸੋਰ ਮੈਨੂਫੈਕਚਰਰ ਉਸ ਤੋਂ ਅੱਗੇ ਕਿਹੜੀ ਸਟੇਜ ਹੈ? ਇਸ ਤੋਂ ਪਹਿਲਾਂ ਜੇ ਵੀ ਅਸੀਂ ਕੋਈ ਆਪਰੇਸ਼ਨ ਕੀਤਾ ਸੀਗਾ ਲਾਸਟ ਈਅਰ ਤੁਹਾਨੂੰ ਯਾਦ ਹੋਵੇਗਾ। ਅਸੀਂ ਕਾਫੀ ਵੱਡਾ ਆਪਰੇਸ਼ਨ ਕੀਤਾ ਸੀਗਾ ਤੇ ਇਹਦੇ ਵਿੱਚ ਅਸੀਂ ਜਿਹੜਾ ਇਹਨਾਂ ਦਾ ਕਿੰਗਪਿੰਨ ਸੀਗਾ ਉਹਦਾ ਪਿਟ ਐਨਡੀਪੀਐਸ ਦੇ ਵਿੱਚ ਅਸੀਂ ਕੇਸ ਭੇਜਿਆ ਸੀ। ਅੱਜ ਦੀ ਡੇਟ 'ਚ ਉਹ ਬਠਿੰਡਾ ਜੇਲ੍ਹ ਦੇ ਵਿੱਚ ਅੰਡਰ ਡਿਟੈਂਸ਼ਨ ਹੈ। ਤਾਂ ਇਸੇ ਤਰੀਕੇ ਦੇ ਨਾਲ ਅਸੀਂ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਅ ਤੌਰ ਤੱਕ ਅਸੀਂ ਪੂਰੀ ਚੀਜ਼ ਲੈ ਕੇ ਜਾਵਾਂਗੇ ਅ ਇਸ ਪੂਰੀ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਇੱਕ ਹੋਰ ਕਾਰਟਲ ਮੈਨੂੰ ਪੂਰੀ ਉਮੀਦ ਹੈ ਅ ਅਸੀਂ ਬ੍ਰੇਕ ਕਰਾਂਗੇ ਠੀਕ